ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Nav Brar farm ਤੇ। ਹੋਰ ਆਸ ਕਰਦੇ ਹਾਂ ਕਿ ਸਾਰੇ ਵੀਰ ਠੀਕ ਠਾਕ ਹੋਣਗੇ। ਹੋਰ ਦੱਸੋ ਭਰਾਵੋ, ਮੱਕੀ ਦਾ ਕੀ ਕਿਹੜਾ ਕਿਹੜਾ ਬੀਜ ਬੀਜਤਾ ਭਰਾਵਾਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ 1844 ਬੀਜੀ ਹੈ ਵੀਰੇ, ਵਧੀਆ ਗਰੋਥ ਕਰ ਰਹੀ ਹੈ ਮੱਕੀ। ਨਦੀਨ ਸੀਗੇ, ਨਦੀਨਾਂ ਵਾਲੀ ਸਪਰੇਅ ਮਾਰਤੀ ਆਪਾਂ। ਪਹਿਲੇ ਪਿਛਲੇ ਸਾਲ ਆਪਾਂ ਲੋਟਸ ਮਾਰੀ ਸੀ ਬੇਅਰ ਕੰਪਨੀ ਦੀ, ਤੇ ਐਤਕੀ ਆਪਾਂ ਸ਼੍ਰੀ ਰਾਮ ਵਾਲਿਆਂ ਦਾ ਆਇਆ 1 ਲੀਟਰ, ਮੈਂ ਤੁਹਾਨੂੰ ਵੀਡੀਓ ਵੀ ਪਾ ਦੂੰਗਾ ਉਹਦੀ। ਉਹ ਮਾਰਿਆ, ਵਧੀਆ ਰਿਜ਼ਲਟ ਦਿੱਤਾ ਨਦੀਨ ਉਹਨੇ ਵੀ ਵਧੀਆ ਖਤਮ ਕਰਤੇ। ਠੀਕ ਹੈ, ਹੋਰ ਸਾਰੇ ਕਿਸਾਨ ਵੀਰਾਂ ਦੇ ਕੀ ਹਾਲ ਚਾਲ ਨੇ, ਜਰੂਰ ਦੱਸਿਓ ਕਮੈਂਟਾਂ ਦੇ ਵਿੱਚ। ਵੀਡੀਓ ਬਹੁਤ ਲੇਟ ਪਾ ਰਹੇ ਹਾਂ। ਜਿੰਨੇ ਵੀ ਵੀਰ ਆਪਣੇ ਚੈਨਲ ਨਾਲ ਜੁੜੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਆਪਾਂ ਵੀਡੀਓ ਰੈਗੂਲਰ ਹੀ ਪਾਇਆ ਕਰਾਂਗੇ। ਹਰ ਵੀਡੀਓ ਵੇਖਿਆ ਵੀ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਗੱਲ ਆਪਾਂ ਹੁਣ ਗਾਵਾਂ ਦੀ ਕਰਾਂਗੇ ਅਗਲੀ ਵੀਡੀਓ ਦੇ ਵਿੱਚ, ਗਾਵਾਂ ਬਾਰੇ ਬਣਾਵਾਂਗੇ ਕਿਵੇਂ ਦੁੱਧ ਮੇਨਟੇਨ ਰੱਖਣਾ ਗਰਮੀ ਦੇ ਵਿੱਚ।